ਜੇ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਲਿਆ ਨਾ, ਜ਼ਿੰਦਗੀ 'ਚ ਇੱਕ ਸਬਕ ਤਾਂ ਜ਼ਰੂਰ ਸਿੱਖੋਗੇ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ।
ਵੈਸੇ ਤੇਰੇ ਦੋਸਤ ਕਿੰਨੇ ਕੁ ਆ?
ਹੈਗੇ 20-25। ਕਿਉਂ, ਕੀ ਹੋਇਆ?
ਹੋਇਆ ਤਾਂ ਪੁੱਤ ਕੁਝ ਨਹੀਂ, ਜਿਹੜੇ ਤੇਰੇ 20-25 ਦੋਸਤ ਆ ਨਾ, ਉਹਨਾਂ ਦੇ ਵਿੱਚ ਇੱਕ ਚੰਗੇ ਦੋਸਤ ਦੀ ਪ੍ਰੀਖਿਆ ਲੈਣੀ ਆਪਾਂ।
ਠੀਕ ਆ ਡੈਡੀ, ਮੈਂ ਤਿਆਰ ਹੋ ਜਾਊਂਗਾ।
ਆ 2 ਵਜੇ ਤਿਆਰ ਰਹੀਂ। ਹੁਣ ਤੂੰ ਜਿਹੜੇ ਯਾਰ ਦੋਸਤ ਨਾਲ ਕੰਮ ਕਰਾ ਕੇ ਆਉਣਾ ਨਾ, ਕਰਾ ਆ।
ਜੱਸੇ!
ਅੱਗੇ ਦੇਖਿਓ।
ਜੱਸੇ! ਜੱਸੇ! ਓ ਜੱਸੇ!
ਇਹ ਤਾਂ ਨੂਰ ਦੀ ਆਵਾਜ਼ ਲੱਗਦੀ ਆ।
ਵੇਖ ਕੇ ਆਉਣੀ ਪੁੱਤ ਮੈਂ।
ਨਹੀਂ ਮਾਤਾ, ਬਹਿ ਜਾ ਟਿਕ ਕੇ, ਕਿਤੇ ਨਹੀਂ ਜਾਣਾ ਤੂੰ। ਜਾਂ ਤਾਂ ਇਹਨੂੰ ਪੈਸਿਆਂ ਦੀ ਲੋੜ ਹੋਣੀ ਆ, ਜਾਂ ਕਿਸੇ ਨਾਲ ਲੜ ਪਿਆ ਹੋਣਾ ਵਾ। ਜੇ ਮੈਂ ਇਹਨੂੰ ਪੈਸੇ ਦਿੱਤੇ, ਇਹਨੇ ਮੈਨੂੰ ਮੋੜ ਦੇਣਗੇ। ਜੇ ਕਿਸੇ ਨਾਲ ਲੜਿਆ ਹੋਇਆ ਤਾਂ ਮੇਰਾ ਸਿਰ ਪੜਵਾਊਗਾ ਐਵੇਂ। ਪੈ ਜਾ ਤੂੰ, ਆਪਾਂ ਕਿਤੇ ਨਹੀਂ ਜਾਣਾ।
ਆ ਦੇਖ ਲੈ।
ਡੈਡੀ, ਮੈਂ ਤਾਂ ਹੁਣ ਚੰਗਾ ਦੋਸਤ ਹੀ ਬਣਾਇਆ ਸੀ, ਮੈਨੂੰ ਕੀ ਪਤਾ ਸੀ ਵੀ ਲੋੜ ਪੈਣ ਤੇ ਇਹਨੇ ਬਾਰ ਹੀ ਨਹੀਂ ਖੋਲ੍ਹਣਾ।
ਹੁਣ ਤੂੰ ਆਪਦਾ ਯਾਰ ਤਾਂ ਦੇਖ ਲਿਆ ਨਾ, ਹੁਣ ਮੈਂ ਤੈਨੂੰ ਆਪਦਾ ਯਾਰ ਦਿਖਾਊਂਗਾ ਵੀ ਕਿਹੋ ਜਿਹੇ ਯਾਰ ਹੁੰਦੇ ਆ।
ਅੱਗੇ ਦੇਖਿਓ ਹੁਣ।
ਵਿਕਰਾ ਓਏ, ਓ ਵਿਕਰਾ।
ਆਹ ਤਾਂ ਜੇਲੇ ਦੀ ਆਵਾਜ਼ ਲੱਗਦੀ ਆ।
ਉਹ ਤੂੰ ਆ ਡਾਂਗ ਤੇ ਇੰਨੇ ਪੈਸੇ ਕਾਹਤੋਂ ਚੱਕੀ ਫਿਰਦਾ?
ਜੇ ਮੇਰੇ ਦੋਸਤ ਨੇ ਰਾਤ ਨੂੰ 2 ਵਜੇ ਦਰਵਾਜ਼ਾ ਖੜਕਾਇਆ ਤਾਂ ਉਹਨੂੰ ਕੋਈ ਮੁਸੀਬਤ ਹੋਣੀ ਆ। ਤੇ ਮੁਸੀਬਤ ਦੋ ਤਰ੍ਹਾਂ ਦੀ ਹੁੰਦੀ ਆ, ਜਾਂ ਤੈਨੂੰ ਪੈਸਿਆਂ ਦੀ ਲੋੜ ਹੋਊਗੀ, ਜਾਂ ਤੇਰੇ ਨਾਲ ਲੜਿਆ ਹੋਊਗਾ ਕੋਈ। ਜੇ ਤੈਨੂੰ ਪੈਸਿਆਂ ਦੀ ਲੋੜ ਆ, ਪੈਸੇ ਲੈ ਜਾ। ਜੇ ਤੇਰੀ ਕਿਸੇ ਨਾਲ ਲੜਾਈ ਹੋਈ ਆ, ਆਹ ਡੰਡਾ ਮੇਰੇ ਕੋਲ ਆ, ਚੱਲ ਤੇਰੇ ਮੈਂ ਨਾਲ ਚੱਲਦਾ।
ਓਏ ਹੋਏ, ਦੇਖਿਆ, ਯਾਰ ਭਾਵੇਂ ਇੱਕ ਹੋਵੇ ਪਰ ਪੱਕਾ ਹੋਣਾ ਚਾਹੀਦਾ ਆ। ਕਰ ਦਿਓ ਫਿਰ ਆਪਣੇ ਪੱਕੇ ਯਾਰ ਨੂੰ ਇਹ ਵੀਡੀਓ ਸ਼ੇਅਰ, ਜਿਹੜਾ ਤੁਹਾਡਾ ਪੱਕਾ ਯਾਰ ਆ ਫਿਰ।